ਵਡਹੰਸ ਮਹੱਲਾ ਤੀਜਾ। ਸੱਚਾ ਸੌਦਾ ਹਰਿ ਨਾਮ ਹੈ, ਸੱਚਾ ਵਾਪਾਰਾ ਰਾਮ। ਗੁਰਮਤਿ ਹਰਿ ਨਾਮ ਵਣਜੀਐ, ਅਤਿ ਮੋਲ ਅਫਾਰਾ ਰਾਮ। ਸੱਚਾ ਸੌਦਾ ਹਰਿ ਨਾਮ ਹੈ, ਸੱਚਾ ਵਾਪਾਰਾ ਰਾਮ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਅੰਗ 570, 571 ਦੇ ਉੱਪਰ ਸੋ ਆਪਣੇ ਬਚਨ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਸੱਚਾ ਸੌਦਾ ਹਰਿ ਨਾਮ ਹੈ, ਸੱਚਾ ਵਾਪਾਰਾ ਰਾਮ। ਅਰਥਾਤ ਕਿ ਹੇ ਭਾਈ, ਅਸਲ ਦੇ ਵਿੱਚ ਹਰੀ ਪਰਮੇਸ਼ਰ ਜੀ ਦਾ ਨਾਮ ਹੀ ਸੱਚਾ ਸੌਦਾ ਹੈ, ਖਰਾ ਸੌਦਾ ਹੈ। ਔਰ ਮਹਾਰਾਜ ਕਹਿੰਦੇ, ਇਹੀ ਸੱਚਾ ਵਾਪਾਰਾ ਰਾਮ, ਇਹੀ ਸੱਚਾ ਵਣਜ ਵਪਾਰ ਹੈ ਭਾਈ, ਨਾਮ ਵਾਲਾ ਵਣਜ ਵਪਾਰ ਜਿਹੜਾ ਹੈ ਰਾਮ ਜੀ। ਕਹਿੰਦਾ, ਗੁਰਮਤਿ ਹਰਿ ਨਾਮ ਵਣਜੀਐ, ਅਤਿ ਮੋਲ ਅਫਾਰਾ ਰਾਮ। ਗੁਰਮਤਿ ਹਰਿ ਨਾਮ ਵਣਜੀਐ, ਜੇਕਰ ਗੁਰੂ ਮਹਾਰਾਜ ਜੀਆਂ ਤੋਂ ਮੱਤ ਲੈ ਕੇ ਹਰੀ ਪਰਮੇਸ਼ਰ ਦੇ ਨਾਮ ਦਾ ਵਣਜ ਵਪਾਰ ਕਰਨਾ ਕਰੀਏ, ਭਾਵ ਕਿ ਨਾਮ ਨੂੰ ਜਪਣਾ ਕਰੀਏ, ਤਾਂ ਮਹਾਰਾਜ ਕਹਿੰਦੇ, ਅਤਿ ਮੋਲ ਅਫਾਰਾ ਰਾਮ, ਤੇ ਫਿਰ ਉਸ ਨਾਮ ਦਾ ਬਹੁਤ ਜ਼ਿਆਦਾ ਮੁੱਲ ਪੈਂਦਾ, ਬੜਾ ਅਪਰੰਪਾਰ, ਬੜਾ ਬੇਅੰਤ, ਬੜਾ ਵੱਡਾ ਮੁੱਲ ਪੈਂਦਾ ਹੈ, ਹੇ ਰਾਮ ਜੀ। ਕਹਿੰਦੇ, ਅਤਿ ਮੋਲ ਅਫਾਰਾ ਸੱਚ ਵਾਪਾਰਾ, ਸੱਚ ਵਾਪਾਰ ਲੱਗੇ ਵਡਭਾਗੀ। ਅੰਤਰ ਬਾਹਰ ਭਗਤੀ ਰਾਤੇ, ਸਚ ਨਾਮ ਲਿਵ ਲਾਗੀ। ਅਤਿ ਮੋਲ ਅਫਾਰਾ ਸੱਚ ਵਾਪਾਰਾ, ਤੇ ਬਹੁਤ ਵੱਡਾ ਮੁੱਲ ਪੈਂਦਾ। ਮਹਾਰਾਜ ਕਹਿੰਦੇ, ਸੱਚ ਵਾਪਾਰਾ, ਸੱਚੇ ਵਣਜ ਵਪਾਰ ਦਾ, ਨਾਮ ਦੇ ਵਣਜ ਦਾ। ਕਹਿੰਦੇ, ਸੱਚ ਵਪਾਰ ਲੱਗੇ ਵਡਭਾਗੀ। ਤੇ ਇਹ ਜਿਹੜੇ ਸੱਚੇ ਵਣਜ ਵਪਾਰ ਵਾਲੇ ਬੰਨੇ ਨਾ, ਨਾਮ ਦੇ ਵਣਜ ਵਾਲੇ ਬੰਨੇ, ਬਹੁਤ ਵੱਡਿਆਂ ਭਾਗਾਂ ਵਾਲੇ ਗੁਰਮੁਖ ਗੁਰੂ ਪਿਆਰੇ ਲੱਗੇ ਹਨ। ਕਹਿੰਦੇ, ਅੰਤਰ ਬਾਹਰ ਭਗਤੀ ਰਾਤੇ, ਸੱਚ ਨਾਮ ਲਿਵ ਲਾਗੀ। ਤੇ ਜਿਹੜੇ ਗੁਰਮੁਖ ਗੁਰੂ ਪਿਆਰੇ ਅੰਦਰੋਂ ਵੀ ਤੇ ਬਾਹਰੋਂ ਵੀ, ਭਾਵ ਮਨ ਤੋਂ ਵੀ ਤੇ ਤਨ ਤੋਂ ਵੀ ਪਰਮੇਸ਼ਰ ਦੀ ਭਗਤੀ ਵਾਲੇ ਬੰਨੇ ਲੱਗੇ ਹੋਏ ਨੇ, ਰੰਗੇ ਹੋਏ ਨੇ ਭਗਤੀ ਦੇ ਰੰਗ 'ਚ। ਕਹਿੰਦੇ, ਸੱਚ ਨਾਮ ਲਿਵ ਲਾਗੀ, ਉਹਨਾਂ ਦੀ ਸੱਚੇ ਨਾਮ ਦੇ ਨਾਲ ਲਿਵ ਲੱਗੀ ਹੈ, ਸੁਰਤੀ ਜੁੜੀ ਹੈ। ਨਦਰ ਕਰੇ ਸੋਈ ਸੱਚ ਪਾਏ, ਗੁਰ ਕੈ ਸ਼ਬਦ ਵਿਚਾਰਾ। ਨਾਨਕ ਨਾਮ ਰਤੇ ਤਿਨ ਹੀ ਸੁਖ ਪਾਇਆ, ਸਾਚੈ ਕੇ ਵਾਪਾਰਾ।
ਨਦਰ ਕਰੇ ਸੋਈ ਸੱਚ ਪਾਏ। ਜਿਹਦੇ ਤੇ ਵੀ ਉਹ ਅਕਾਲ ਪੁਰਖ ਵਾਹਿਗੁਰੂ ਆਪਣੀ ਕਿਰਪਾ ਦ੍ਰਿਸ਼ਟੀ ਕਰਦਾ ਨਾ, ਉਹੀ ਸਤ ਸਰੂਪ ਪਰਮੇਸ਼ਰ ਜੀ ਨੂੰ ਪਾਉਂਦਾ। ਮਹਾਰਾਜ ਕਹਿੰਦੇ ਕਿਵੇਂ ਪਾਉਂਦਾ? ਗੁਰ ਕੈ ਸ਼ਬਦ ਵਿਚਾਰਾ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੀ ਵਿਚਾਰ ਦੇ ਸਦਕਾ। ਕਹਿੰਦੇ ਨਾਨਕ ਨਾਮ ਰਤੇ ਤਿਨ ਹੀ ਸੁਖ ਪਾਇਆ, ਸਾਚੈ ਕੇ ਵਾਪਾਰਾ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਨਾਮ ਦੇ ਸਦਕਾ ਉਹਦੇ ਰੰਗ 'ਚ ਰੰਗੇ ਗਏ, ਉਹੀ ਸੁੱਖ ਪਾਉਂਦੇ ਨੇ। ਨਾਮ ਰਤੇ ਤਿਨ ਹੀ ਸੁਖ ਪਾਇਆ। ਮਹਾਰਾਜ ਕਹਿੰਦੇ ਸਾਚੈ ਕੇ ਵਾਪਾਰਾ, ਉਹ ਸੱਚੇ ਪਰਮੇਸ਼ਰ ਦੇ ਨਾਮ ਦੇ ਵਣਜ ਵਪਾਰ ਦੇ ਸਦਕਾ ਉਹਨਾਂ ਨੇ ਸੁੱਖ ਨੂੰ ਪਾਉਣਾ ਕੀਤਾ ਹੈ। ਸੋ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹਉਮੈ ਮਾਇਆ ਮੈਲ ਹੈ, ਮਾਇਆ ਮੈਲ ਭਰੀਜੈ ਰਾਮ। ਗੁਰਮਤਿ ਮਨ ਨਿਰਮਲਾ, ਰਸਨਾ ਹਰ ਰਸ ਪੀਜੈ ਰਾਮ। ਹਉਮੈ ਮਾਇਆ ਮੈਲ ਹੈ, ਜਿਹੜਾ ਮਹਾਰਾਜ ਕਹਿੰਦੇ ਹਉਮੈ ਹੰਕਾਰ ਹੈ ਨਾ, ਘਮੰਡ ਗਰੂਰ ਹੈ, ਅਸਲ ਦੇ ਵਿੱਚ ਮਾਇਆ ਰੂਪ ਮੈਲ ਹੀ ਹੈ ਸਾਰੀ। ਔਰ ਮਾਇਆ ਮੈਲ ਭਰੀਜੈ ਰਾਮ, ਜਿਹੜੇ ਹੰਕਾਰੀ ਪੁਰਸ਼ ਨੇ, ਹਉਮੈ 'ਚ ਗਲਤਾਨ ਜੀਵ ਨੇ, ਮਹਾਰਾਜ ਕਹਿੰਦੇ ਉਹ ਮਾਇਆ ਦੀ ਮੈਲ ਦੇ ਨਾਲ ਭਰੇ ਹੋਏ ਨੇ। ਹੇ ਰਾਮ ਜੀ, ਗੁਰਮਤਿ ਮਨ ਨਿਰਮਲਾ, ਰਸਨਾ ਹਰ ਰਸ ਪੀਜੈ ਰਾਮ। ਔਰ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਗੁਰੂ ਮਹਾਰਾਜ ਜੀਆਂ ਦੀ ਮੱਤ ਨੂੰ ਗ੍ਰਹਿਣ ਕੀਤਾ, ਉਹਨਾਂ ਦਾ ਮਨ ਨਿਰਮਲ ਅਰਥਾਤ ਮੈਲ ਤੋਂ ਰਹਿਤ ਪਾਕ ਪਵਿੱਤਰ ਹੋ ਜਾਂਦਾ ਹੈ। ਗੁਰਮਤਿ ਮਨ ਨਿਰਮਲਾ, ਰਸਨਾ ਹਰ ਰਸ ਪੀਜੈ ਰਾਮ। ਤੇ ਉਹਨਾਂ ਦੀ ਰਸਨਾ ਮਹਾਰਾਜ ਕਹਿੰਦੇ ਨਾਮ ਜਪ ਕੇ ਹਰੀ ਰਸ ਨੂੰ ਪੀਣਾ ਕਰਦੀ ਹੈ। ਹੇ ਰਾਮ ਜੀ, ਕਹਿੰਦੇ ਰਸਨਾ ਹਰ ਰਸ ਪੀਜੈ, ਅੰਤਰ ਭੀਜੈ ਸਾਚ ਸ਼ਬਦ ਵਿਚਾਰੀ। ਅੰਤਰ ਖੂਹਟਾ ਅੰਮ੍ਰਿਤ ਭਰਿਆ, ਸਬਦੇ ਕਾਢ ਪੀਆ ਪਨਿਹਾਰੀ। ਰਸਨਾ ਹਰ ਰਸ ਪੀਜੈ, ਅੰਤਰ ਭੀਜੈ। ਤੇ ਜਿਨ੍ਹਾਂ ਦੀ ਵੀ ਰਸਨਾ ਨਾਮ ਨੂੰ ਜਪ ਕੇ ਹਰੀ ਰਸ ਨੂੰ ਪੀਣਾ ਕਰਦੀ ਹੈ, ਉਹਨਾਂ ਦਾ ਅੰਦਰ ਹਰੀ ਰਸ ਦੇ ਨਾਲ, ਨਾਮ ਰਸ ਦੇ ਨਾਲ ਭਿੱਜ ਜਾਂਦਾ ਹੈ। ਸਾਚ ਸ਼ਬਦ ਵਿਚਾਰੀ, ਕਿਵੇਂ? ਸੱਚੇ ਸ਼ਬਦ ਦੀ ਵਿਚਾਰ ਦੇ ਸਦਕਾ। ਕਹਿੰਦੇ ਅੰਤਰ ਖੂਹਟਾ ਅੰਮ੍ਰਿਤ ਭਰਿਆ, ਕਾਢ ਪੀਆ ਪਨਿਹਾਰੀ। ਤੇ ਉਹਨਾਂ ਦਾ ਅੰਦਰ ਅੰਤਸ਼ਕਰਨ ਰੂਪੀ ਖੂਹ ਆ, ਮਹਾਰਾਜ ਕਹਿੰਦੇ ਨਾਮ ਰੂਪੀ ਅੰਮ੍ਰਿਤ ਦੇ ਨਾਲ ਭਰਿਆ ਹੀ ਰਹਿੰਦਾ ਹੈ। ਕਹਿੰਦੇ ਸਬਦੇ ਕਾਢ ਪੀਆ ਪਨਿਹਾਰੀ, ਤੇ ਪਨਿਹਾਰੀ ਅਰਥਾਤ ਪਾਣੀ ਭਰਨੇ ਵਾਲੀ ਬੁੱਧੀ ਰੂਪ ਝਿਊਰੀ, ਉਹ ਅੰਤਸ਼ਕਰਨ ਰੂਪੀ ਖੂਹੇ ਦੇ ਵਿੱਚੋਂ ਨਾਮ ਅੰਮ੍ਰਿਤ ਨੂੰ ਕੱਢ ਕੱਢ ਕੇ ਪੀਣਾ ਕਰਦੀ ਆ, ਪਾਨ ਕਰਨਾ ਕਰਦੀ ਆ। ਕਹਿੰਦੇ ਜਿਸ ਨਦਰ ਕਰੇ ਸੋਈ ਸੱਚ ਲਾਗੈ, ਰਸਨਾ ਰਾਮ ਰਵੀਜੈ।
ਨਾਨਕ ਨਾਮ ਰਤੇ ਸੇ ਨਿਰਮਲ ਹੋਰ ਹਉਮੈ ਮੈਲ ਭਰੀਜੈ। ਜਿਸ ਨਦਰ ਕਰੇ ਸੋਈ ਸੱਚ ਲਾਗੈ। ਜਿਹਦੇ ਤੇ ਵੀ ਉਹ ਆਪਣੀ ਕਿਰਪਾ ਦ੍ਰਿਸ਼ਟੀ ਕਰਦਾ ਨਾ, ਉਹੀ ਗੁਰਮੁਖ ਗੁਰੂ ਪਿਆਰਾ ਸੱਚ ਵਾਲੇ ਬੰਨੇ ਲੱਗਿਆ, ਸੱਚੀ ਬਾਣੀ ਦੇ ਸਦਕਾ ਪਰਮੇਸ਼ਰ ਵਾਲੇ ਬੰਨੇ ਲੱਗਿਆ। ਔਰ ਮਹਾਰਾਜ ਕਹਿੰਦੇ ਰਸਨਾ ਰਾਮ ਰਵੀਜੈ, ਅਰਥਾਤ ਕਿ ਉਹਨਾਂ ਦੀ ਰਸਨਾ, ਉਹਨਾਂ ਦੀ ਜੀਭਾ ਪਰ ਰਾਮ ਜੀ ਦੇ ਨਾਮ ਨੂੰ ਸਿਮਰਨਾ ਕਰਦੀ ਹੈ। ਕਹਿੰਦੇ ਨਾਨਕ ਨਾਮ ਰਤੇ ਸੇ ਨਿਰਮਲ ਹੋਰ ਹਉਮੈ ਮੈਲ ਭਰੀਜੈ। ਨਾਨਕ ਨਾਮ ਰਤੇ ਸੇ ਨਿਰਮਲ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਕੇਵਲ ਉਸ ਪਰਮੇਸ਼ਰ ਦੇ ਨਾਮ ਵਾਲੇ ਬੰਨੇ ਲੱਗੇ ਨੇ, ਉਹੀ ਨਿਰਮਲ ਨੇ, ਉਹੀ ਪਾਕ ਪਵਿੱਤਰ ਨੇ। ਰਹੀ ਗੱਲ ਹੋਰਨਾਂ ਦੀ, ਮਹਾਰਾਜ ਕਹਿੰਦੇ ਹੋਰ ਹਉਮੈ ਮੈਲ ਭਰੀਜੈ, ਹੋਰ ਤੇ ਸਾਰੇ ਹਉਮੈ ਦੀ ਮੈਲ ਦੇ ਨਾਲ ਭਰ ਰਹੇ ਹਨ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਪੰਡਿਤ ਜੋਤਕੀ ਸਭ ਪੜ ਪੜ ਕੂਕਦੇ, ਕਿਸ ਪੈ ਕਰਹਿ ਪੁਕਾਰਾ ਰਾਮ। ਮਾਇਆ ਮੋਹ ਅੰਤਰ ਮਲ ਲਾਗੈ, ਮਾਇਆ ਕੇ ਵਾਪਾਰਾ ਰਾਮ। ਪੰਡਿਤ ਜੋਤਕੀ ਸਭ ਪੜ ਪੜ ਕੂਕਦੇ, ਜਿਹੜੇ ਅਖੌਤੀ ਵਿਦਵਾਨ ਨੇ ਨਾ, ਜੋਤਸ਼ੀ ਵਗੈਰਾ ਨੇ, ਸਾਰੇ ਆਪੋ ਆਪਣੇ ਧਰਮ ਗ੍ਰੰਥਾਂ ਨੂੰ ਪੜ੍ਹ ਪੜ੍ਹ ਕੇ ਉੱਚੀ ਆਵਾਜ਼ ਦੇ ਵਿੱਚ ਕੂਕਣਾ ਕਰਦੇ ਨੇ, ਕੂਕਣਾ। ਮਹਾਰਾਜ ਕਹਿੰਦੇ ਕਿਸ ਪੈ ਕਰਹਿ ਪੁਕਾਰਾ ਰਾਮ, ਭਲਾ ਇਹ ਕਿਹਦੇ ਅੱਗੇ ਪੁਕਾਰਾਂ ਕਰਦੇ ਨੇ, ਉੱਚੀ ਉੱਚੀ ਕੂਕ ਕੇ ਸੁਣਾਉਂਦੇ ਨੇ। ਹੇ ਰਾਮ ਜੀ, ਜਿਵੇਂ ਕਬੀਰ ਜੀ ਕਹਿੰਦੇ ਨਾ, ਕਬੀਰ ਮੁੱਲਾ ਮੁਨਾਰੇ ਕਿਆ ਚੜ੍ਹੇ, ਸਾਈਂ ਨਾ ਬਹਿਰਾ ਹੋਏ। ਕਹਿੰਦੇ ਮੁੱਲਾ ਜੀ ਕਾਹਦੇ ਲਈ ਮੁਨਾਰੇ ਤੇ ਚੜ੍ਹਦੇ ਜੇ, ਤਾਂਹ ਨੂੰ ਮੂੰਹ ਕਰਕੇ ਬਾਂਗ ਦਿੰਦੇ ਜੇ? ਕਹਿੰਦੇ ਜਾ ਕਾਰਨ ਤੂੰ ਬਾਂਗ ਦੇ, ਦਿਲ ਹੀ ਭੀਤਰ ਜੋਏ। ਰੱਬ ਕਿਤੇ ਬੋਲਾ ਥੋੜ੍ਹਾ ਹੈ, ਜਿਹਦੀ ਖਾਤਰ ਤਾਂਹ ਨੂੰ ਮੂੰਹ ਕਰਕੇ ਬਾਂਗ ਦਿੰਦਾ, ਉਹ ਤੇ ਮਹਾਰਾਜ ਕਹਿੰਦੇ ਤੇਰੇ ਦਿਲ ਦੇ ਵਿੱਚ ਹੀ ਹੈ, ਉਹਨੂੰ ਤੱਕਣਾ ਕਰ। ਸੋ ਇੱਥੇ ਵੀ ਮਹਾਰਾਜ ਕਹਿੰਦੇ ਪੰਡਤ ਔਰ ਜੋਤਸ਼ੀ ਵਗੈਰਾ ਪੜ੍ਹ ਪੜ੍ਹ ਕੇ ਉੱਚੀ ਕੂਕਣਾ ਕਰਦੇ ਨੇ, ਭਲਾ ਕਿਹਦੇ ਦਰ ਤੇ ਪੁਕਾਰਾਂ ਕਰਦੇ ਨੇ, ਕਿਹਨੂੰ ਉੱਚੀ ਕੂਕ ਕੂਕ ਕੇ ਸੁਣਾਉਂਦੇ ਨੇ ਇਹ ਰਾਮ ਜੀ? ਕਹਿੰਦੇ ਮਾਇਆ ਮੋਹ ਅੰਤਰ ਮਲ ਲਾਗੈ, ਮਾਇਆ ਕੇ ਵਾਪਾਰਾ ਰਾਮ। ਮਾਇਆ ਮੋਹ ਅੰਤਰ ਮਲ ਲਾਗੈ, ਮਾਇਆ ਦੇ ਮੋਹ 'ਚ ਗਲਤਾਨ ਨੇ, ਇਹਨਾਂ ਦੇ ਅੰਦਰ ਮਾਇਆ ਰੂਪੀ ਮੈਲ ਲੱਗੀ ਹੋਈ ਹੈ। ਔਰ ਮਹਾਰਾਜ ਕਹਿੰਦੇ ਅਸਲ ਦੇ ਵਿੱਚ ਸਾਰਾ ਵਣਜ ਵਪਾਰ ਜਿੰਨਾ ਵੀ ਹੈ ਨਾ, ਮਾਇਆ ਦਾ ਹੀ ਹੈ। ਮਾਇਆ ਦੀ ਖਾਤਰ, ਚੜ੍ਹਾਵੇ ਦੀ ਖਾਤਰ ਹੀ ਇਹ ਕਰਮ ਕਾਂਡ ਕਰਦੇ ਨੇ ਇਹ ਰਾਮ ਜੀ। ਕਹਿੰਦੇ ਮਾਇਆ ਕੇ ਵਾਪਾਰਾ ਜਗਤ ਪਿਆਰਾ, ਆਵਣ ਜਾਣ ਦੁਖ ਪਾਈ। ਬਿਖ ਕਾ ਕੀੜਾ ਬਿਖ ਸਿਉ ਲਾਗਾ, ਬਿਸਟਾ ਮਾਹਿ ਸਮਾਈ।
ਮਾਇਆ ਕੇ ਵਾਪਾਰਾ ਜਗਤ ਪਿਆਰਾ। ਮਾਇਆ ਦੇ ਵਣਜ ਵਪਾਰ ਦੇ ਸਦਕਾ ਮਹਾਰਾਜ ਕਹਿੰਦੇ ਇਹਨਾਂ ਨੂੰ ਜਗਤ ਆ ਸੰਸਾਰ ਬਹੁਤ ਪਿਆਰਾ ਲੱਗਦਾ ਹੈ। ਔਰ ਆਵਣ ਜਾਣ ਦੁੱਖ ਪਾਈ, ਇਸੇ ਕਰਕੇ ਜਗਤ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਨੇ, ਜੰਮਦੇ ਮਰਦੇ ਰਹਿੰਦੇ ਨੇ ਤੇ ਦੁੱਖ ਪਾਉਂਦੇ ਨੇ। ਕਹਿੰਦੇ ਬਿਖ ਕਾ ਕੀੜਾ ਬਿਖ ਸਿਉ ਲਾਗਾ, ਬਿਸਟਾ ਮਾਹਿ ਸਮਾਈ। ਤੇ ਅਸਲ ਦੇ ਵਿੱਚ ਇਹੋ ਜਿਹੇ ਮਾਇਆਧਾਰੀ ਪੁਰਸ਼ ਬਿਖ ਦੇ ਕੀੜੇ ਨੇ, ਮਾਇਆ ਰੂਪੀ ਜ਼ਹਿਰ ਦੇ ਕੀੜੇ ਨੇ, ਤਾਂ ਹੀ ਸਾਰੀ ਉਮਰ ਮਾਇਆ ਰੂਪੀ ਜ਼ਹਿਰ ਦੇ ਨਾਲ ਲੱਗੇ ਰਹਿੰਦੇ ਨੇ ਮਹਾਰਾਜ ਕਹਿੰਦੇ। ਔਰ ਬਿਸਟਾ ਮਾਹਿ ਸਮਾਈ, ਤੇ ਦੁਬਾਰਾ ਦੁਬਾਰਾ ਮਹਾਰਾਜ ਕਹਿੰਦੇ ਮਾਤਾ ਦੇ ਗਰਭ ਜੋਨੀ ਰੂਪ ਵਿਸ਼ਟਾ ਦੇ ਵਿੱਚ, ਗੰਦ ਦੇ ਵਿੱਚ ਸਮਾਏ ਰਹਿੰਦੇ ਨੇ। ਜੋ ਧੁਰ ਲਿਖਿਆ ਸੋਏ ਕਮਾਵੈ, ਕੋਇ ਨ ਮੇਟਣ ਹਾਰਾ। ਨਾਨਕ ਨਾਮ ਰਤੇ ਤਿਨ ਸਦਾ ਸੁਖ ਪਾਇਆ, ਹੋਰ ਮੂਰਖ ਕੂਕ ਮੋਏ ਗਾਵਾਰਾ। ਜੋ ਧੁਰ ਲਿਖਿਆ ਸੋਏ ਕਮਾਵੈ। ਮਹਾਰਾਜ ਕਹਿੰਦੇ ਅਸਲ ਦੇ ਵਿੱਚ ਜੀਵ ਦੇ ਮਸਤਕ ਦੇ ਵਿੱਚ ਜੋ ਵੀ ਉਹ ਪਾਰ ਬ੍ਰਹਮ ਪਰਮੇਸ਼ਰ ਜੀ ਨੇ ਲਿਖਿਆ ਹੋਇਆ ਹੈ, ਉਹਦੇ ਅਨੁਸਾਰ ਹੀ ਜੀਵ ਅੱਗੋਂ ਕਰਮ ਕਮਾਉਣੇ ਕਰਦੇ ਹਨ। ਔਰ ਕੋਇ ਨਾ ਮੇਟਣ ਹਾਰਾ, ਤੇ ਜੀਵ ਦੀ ਕਿਰਤ ਨੂੰ, ਉਹਦੇ ਮੱਥੇ ਦੇ ਲੇਖਾਂ ਨੂੰ ਕੋਈ ਮੇਟਣ ਦੇ ਸਮਰੱਥ ਵੀ ਨਹੀਂ। ਮਹਾਰਾਜ ਕਹਿੰਦੇ ਹਰ ਕਰਮ ਕਰਨਾ ਹੀ ਪੈਂਦਾ ਜੋ ਲਿਖਤ ਦੇ ਵਿੱਚ ਉਕਰਿਆ ਹੋਇਆ ਹੈ। ਕਹਿੰਦੇ ਨਾਨਕ ਨਾਮ ਰਤੇ ਤਿਨ ਸਦਾ ਸੁਖ ਪਾਇਆ, ਹੋਰ ਮੂਰਖ ਕੂਕ ਮੋਏ ਗਾਵਾਰਾ। ਨਾਨਕ ਨਾਮ ਰਤੇ ਤਿਨ ਸਦਾ ਸੁਖ ਪਾਇਆ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਉਹ ਹਰੀ ਪਰਮੇਸ਼ਰ ਦੇ ਨਾਮ ਸਦਕਾ ਉਹਦੇ ਰੰਗ 'ਚ ਰੰਗੇ ਗਏ, ਤਿਨ ਸਦਾ ਸੁਖ ਪਾਇਆ, ਉਹਨਾਂ ਨੇ ਸਦੀਵੀ ਸੁੱਖ ਨੂੰ ਪਾਉਣਾ ਕੀਤਾ ਹੈ। ਰਹੀ ਗੱਲ ਹੋਰਨਾਂ ਦੀ, ਮਹਾਰਾਜ ਕਹਿੰਦੇ ਹੋਰ ਮੂਰਖ ਕੂਕ ਮੋਏ ਗਾਵਾਰਾ। ਤੇ ਹੋਰ ਜਿਹੜੇ ਮੂਰਖ ਨੇ ਨਾ ਮਹਾਰਾਜ ਕਹਿੰਦੇ ਉਹ ਕੂਕ ਕੂਕ ਕੇ, ਉੱਚੀ ਪੁਕਾਰ ਕੇ ਮਰ ਗਏ ਗਵਾਰ, ਅਰਥਾਤ ਬੇਸਮਝ ਲੋਕ। ਸੋ ਅੱਗੋਂ ਅੰਤਮ ਆਪਣੇ ਛੰਤ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਮਾਇਆ ਮੋਹ ਮਨ ਰੰਗਿਆ, ਮੋਹ ਸੁਧ ਨ ਕਾਈ ਰਾਮ। ਗੁਰਮੁਖ ਇਹੋ ਮਨ ਰੰਗੀਐ, ਦੂਜਾ ਰੰਗ ਜਾਈ ਰਾਮ। ਮਾਇਆ ਮੋਹ ਮਨ ਰੰਗਿਆ, ਅਰਥਾਤ ਕਿ ਜਿਨ੍ਹਾਂ ਵੀ ਅਭਾਗੇ ਜੀਵਾਂ ਦਾ ਮਾਇਆ ਦੇ ਮੋਹ ਦੇ ਵਿੱਚ ਮਨ ਰੰਗਿਆ ਹੋਇਆ ਹੈ, ਮਹਾਰਾਜ ਕਹਿੰਦੇ ਮੋਹ ਸੁਧ ਨ ਕਾਈ ਰਾਮ। ਤੇ ਮੋਹ 'ਚ ਗਲਤਾਨ ਜੀਵਾਂ ਨੂੰ ਕੋਈ ਵੀ ਸੁੱਧ ਬੁੱਧ ਨਹੀਂ, ਕੋਈ ਅਕਲ ਸਾਰ ਨਹੀਂ। ਮਹਾਰਾਜ ਕਹਿੰਦੇ ਹੇ ਰਾਮ ਜੀ, ਕਹਿੰਦੇ ਗੁਰਮੁਖ ਇਹੋ ਮਨ ਰੰਗੀਐ, ਦੂਜਾ ਰੰਗ ਜਾਈ ਰਾਮ।
ਗੁਰਮੁਖ ਇਹੋ ਮਨ ਰੰਗੀਐ। ਜੇਕਰ ਗੁਰਮੁਖ ਹੋ ਕੇ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋ ਕੇ ਆਪਣੇ ਮਨ ਨੂੰ ਰੰਗਣਾ ਕਰੀਏ, ਨਾਮ ਦਾ ਰੰਗ ਚੜ੍ਹਾਉਣਾ ਕਰੀਏ ਨਾ, ਤੇ ਮਹਾਰਾਜ ਕਹਿੰਦੇ ਦੂਜਾ ਰੰਗ ਜਾਈ ਰਾਮ, ਤੇ ਜਿਹੜਾ ਦੂਜ ਪ੍ਰੇਮ ਹੈ ਨਾ, ਦੂਜਾ ਰੰਗ ਹੈ ਜਿਹੜਾ, ਉਹ ਜਾਂਦਾ ਰਹਿੰਦਾ ਹੈ, ਹੇ ਰਾਮ ਜੀ। ਮਹਾਰਾਜ ਕਹਿੰਦੇ ਦੂਜਾ ਰੰਗ ਜਾਈ ਸਾਚ ਸਮਾਈ ਸੱਚ ਭਰੇ ਭੰਡਾਰਾ। ਗੁਰਮੁਖ ਹੋਵੈ ਸੋਈ ਬੂਝੈ ਸੱਚ ਸਵਾਰਣ ਹਾਰਾ। ਦੂਜਾ ਰੰਗ ਜਾਈ ਸਾਚ ਸਮਾਈ, ਤੇ ਮਨ ਤੋਂ ਦੂਜ ਪ੍ਰੇਮ ਜਾਂਦਾ ਰਹਿੰਦਾ ਹੈ, ਦੂਜਾ ਰੰਗ ਜਾਂਦਾ ਰਹਿੰਦਾ ਤੇ ਸੱਚ ਦੇ ਵਿੱਚ ਸਮਾਈ ਹੋ ਜਾਂਦੀ ਹੈ, ਲੀਨਤਾ ਹੋ ਜਾਂਦੀ ਹੈ। ਸੱਚ ਭਰੇ ਭੰਡਾਰਾ, ਤੇ ਸੱਚ ਪਰਮੇਸ਼ਰ ਦੇ ਸੱਚੇ ਨਾਮ ਦੇ ਨਾਲ ਭੰਡਾਰੇ ਭਰ ਜਾਂਦੇ ਨੇ ਗੁਰਮੁਖਾਂ ਦੇ। ਕਹਿੰਦੇ ਗੁਰਮੁਖ ਹੋਵੈ ਸੋਈ ਬੂਝੈ ਸੱਚ ਸਵਾਰਨ ਹਾਰਾ। ਤੇ ਜੇਕਰ ਕੋਈ ਗੁਰਮੁਖ ਗੁਰੂ ਪਿਆਰਾ ਹੋਵੇ, ਗੁਰੂ ਮਹਾਰਾਜ ਜੀਆਂ ਦਾ ਅਨੁਸਾਰੀ ਹੋਵੇ, ਉਹੀ ਸੱਚ ਨੂੰ ਬੁੱਝਣਾ ਕਰਦਾ ਹੈ। ਸੱਚ ਸਵਾਰਨ ਹਾਰਾ, ਤੇ ਸੱਚੇ ਨਾਮ ਦੇ ਸਦਕਾ ਪਾਤਸ਼ਾਹ ਜੀ ਉਹਨਾਂ ਨੂੰ ਸਵਾਰਨ ਦੇ ਸਮਰੱਥ ਵੀ ਹੈ, ਸਵਾਰਨ ਹਾਰਾ ਵੀ ਹੈ। ਮਹਾਰਾਜ ਕਹਿੰਦੇ, ਆਪੇ ਮੇਲੇ ਸੋ ਹਰ ਮਿਲੈ, ਹੋਰ ਕਹਿਣਾ ਕਿਛੂ ਨਾ ਜਾਏ। ਨਾਨਕ ਵਿਣ ਨਾਵੈ ਭਰਮ ਭੁਲਾਇਆ, ਇਕ ਨਾਮ ਰਤੇ ਰੰਗ ਲਾਏ। ਆਪੇ ਮੇਲੇ ਸੋ ਹਰ ਮਿਲੈ, ਹੋਰ ਕਹਿਣਾ ਕਿਛੂ ਨਾ ਜਾਏ। ਅਰਥਾਤ ਕਿ ਜਿਨ੍ਹਾਂ ਨੂੰ ਉਹ ਅਕਾਲ ਪੁਰਖ ਵਾਹਿਗੁਰੂ ਜੀ ਆਪ ਹੀ ਤਰੁੱਠ ਕੇ ਮੇਲਣਾ ਕਰਦਾ ਹੈ, ਉਹੀ ਗੁਰਮੁਖ ਗੁਰੂ ਪਿਆਰਾ ਕੇਵਲ ਤੇ ਕੇਵਲ ਹਰੀ ਪਰਮੇਸ਼ਰ ਜੀ ਨੂੰ ਮਿਲਦਾ ਹੈ। ਕਹਿੰਦੇ ਹੋਰ ਕਹਿਣਾ ਕਿਛੂ ਨਾ ਜਾਏ, ਤੇ ਇਸ ਤੋਂ ਵੱਧ ਕੇ ਹੋਰ ਕੁਝ ਕਿਹਾ ਨਹੀਂ ਜਾ ਸਕਦਾ ਕਿ ਐਸ ਵਿਧੀ ਦੇ ਨਾਲ ਮਿਲਿਆ, ਉਸ ਵਿਧੀ ਦੇ ਨਾਲ ਮਿਲਿਆ। ਆਪ ਹੀ ਤਰੁੱਠ ਕੇ ਜਿਹਨੂੰ ਮਹਾਰਾਜ ਮੇਲਦੇ ਨੇ, ਉਹ ਮਿਲਦਾ ਹੈ ਭਾਈ। ਕਹਿੰਦੇ ਨਾਨਕ ਵਿਣ ਨਾਵੈ ਭਰਮ ਭੁਲਾਇਆ, ਇਕ ਨਾਮ ਰਤੇ ਰੰਗ ਲਾਏ। ਨਾਨਕ ਵਿਣ ਨਾਵੈ ਭਰਮ ਭੁਲਾਇਆ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਨਾਮ ਤੋਂ ਬਿਨਾਂ ਸਾਰਾ ਜਗਤ ਹੀ ਉਹ ਪਾਰਬ੍ਰਹਮ ਪਰਮੇਸ਼ਰ ਜੀ ਨੇ ਭਰਮਾਂ 'ਚ ਭੁਲਾਇਆ ਹੋਇਆ ਹੈ। ਮਹਾਰਾਜ ਕਹਿੰਦੇ ਇੱਕ ਨਾਮ ਰਤੇ ਰੰਗ ਲਾਏ, ਤੇ ਇੱਕ ਇਹੋ ਜਿਹੇ ਗੁਰਮੁਖ ਗੁਰੂ ਪਿਆਰੇ ਹਨ ਜਿਹੜੇ ਨਾਮ ਦੇ ਦੁਆਰਾ ਰੰਗੇ ਗਏ, ਰੰਗ ਲਾਏ, ਤੇ ਉਹਨਾਂ ਨੇ ਆਪਣੇ, ਮਹਾਰਾਜ ਕਹਿੰਦੇ, ਮਨ ਨੂੰ ਪਰਮੇਸ਼ਰ ਦਾ ਪ੍ਰੇਮ ਲਾਉਣਾ ਕੀਤਾ, ਰੰਗ ਲਾਉਣਾ ਕੀਤਾ ਹੈ। ਜਾਂ ਜਿਨ੍ਹਾਂ ਨੂੰ ਪਰਮੇਸ਼ਰ ਜੀ ਨੇ ਆਪਣਾ ਪ੍ਰੇਮ ਲਾਇਆ, ਉਹ ਨਾਮ ਦੇ ਦੁਆਰਾ ਰੰਗੇ ਗਏ ਗੁਰਮੁਖ। ਕਹਿੰਦੇ ਆਪੇ ਮੇਲੇ ਸੋ ਹਰ ਮਿਲੈ, ਹੋਰ ਕਹਿਣਾ ਕਿਛੂ ਨਾ ਜਾਏ। ਨਾਨਕ ਵਿਣ ਨਾਵੈ ਭਰਮ ਭੁਲਾਇਆ, ਇਕ ਨਾਮ ਰਤੇ ਰੰਗ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।